ਸੱਚਾਈ ਹੈ ਤਾਂ ਕੌੜੀ ਹੈ। ਜੇ ਆਪਾਂ ਉਹ ਜਿਹੜੇ ਚਿਪਸ ਜਾਂ ਬਿਸਕੁਟ ਜੇ ਪੈਕਟ ਘੁਮਾ ਕੇ ਉਹਦੇ ਪਿਛਲੇ ਪਾਸੇ ਜੇ ਆਪਾਂ ਪੜ੍ਹ ਲਈਏ, ਪਹਿਲੇ 2 ਸਾਲ ਦੇ ਵਿੱਚ ਜੇ ਆਪਾਂ ਬੱਚੇ ਨੂੰ ਨਮਕ ਤੋਂ ਤੇ ਮਿੱਠੇ ਤੋਂ ਦੂਰ ਰੱਖੀਏ ਤਾਂ ਉਹਦੀ ਉਹ ਕ੍ਰੇਵਿੰਗ ਹੀ ਖਤਮ ਹੋ ਜਾਂਦੀ ਹੈ। 3-3 ਜਾਂ 4-4 ਸਾਲ ਦੇ ਬੱਚਿਆਂ ਦੀ ਹਾਰਟ ਦੀਆਂ ਨਾੜੀਆਂ ਵਿੱਚ ਕੋਲੇਸਟ੍ਰੋਲ ਉਸੇ ਤਰ੍ਹਾਂ ਜੰਮ ਰਹੀ ਹੈ ਜਿਵੇਂ ਕਿ 50 ਸਾਲ ਦੇ ਬੰਦੇ ਨੂੰ ਜਾਂਦੀ। ਹੱਥਾਂ ਤੇ ਪੈਰਾਂ ਨੂੰ ਬਲੱਡ ਨਹੀਂ ਪਹੁੰਚਿਆ, ਸਾਰਾ ਬਲੱਡ ਅੰਦਰ ਸੈਂਟਰ ਵਿੱਚ ਹੀ ਘੁੰਮਦਾ ਰਿਹਾ।
ਸਾਡੇ ਦੇਸ਼ ਦਾ ਵਾਤਾਵਰਨ ਤਾਂ ਗੰਧਲਾ ਹੋ ਰਿਹਾ ਹੈ, ਉਹਦੇ ਨਾਲ ਨਾਲ ਸਾਡੀ ਸਿਹਤ ਨੂੰ ਬਹੁਤ ਵੱਡੇ ਖਤਰੇ ਪੈਦਾ ਹੋ ਗਏ ਨੇ, ਕਿਉਂਕਿ ਸਾਡਾ ਖਾਣ ਪੀਣ ਜਿਹੜਾ ਉਹ ਬਹੁਤ ਮਾੜਾ ਹੋ ਗਿਆ। ਸਾਡੀਆਂ ਖਾਦਾਂ ਦਵਾਈਆਂ ਤਾਂ ਖੇਤਾਂ ਦੇ ਵਿੱਚ ਕਿਸਾਨਾਂ ਤੇ ਇਲਜ਼ਾਮ ਤਾਂ ਲੱਗਦੇ ਆ, ਪਰ ਜਿਹੜੀਆਂ ਸ਼ਹਿਰਾਂ 'ਚ ਰੇਹੜੀਆਂ ਲੱਗਦੀਆਂ ਉਹਨਾਂ ਵੱਲੇ ਕੋਈ ਨਹੀਂ ਵੇਖਦਾ। ਉਹਨਾਂ ਤੇ ਜਿਹੜਾ ਜ਼ਹਿਰ ਵਿਕ ਰਿਹਾ ਉਹਨਾਂ ਵੱਲੇ ਕਿਸੇ ਦਾ ਧਿਆਨ ਨਹੀਂ। ਸ਼ਾਮ ਨੂੰ ਤੁਸੀਂ ਦੇਖੋ ਸ਼ਹਿਰਾਂ ਦੇ ਵਿੱਚ ਗੋਲ ਗੱਪੇ ਤੇ ਬਰਗਰ ਖਾਣ ਵਾਲੇ ਲੋਕ ਘਰਾਂ 'ਚੋਂ ਨਿਕਲਦੇ ਆ ਤੇ ਸ਼ਰੇਆਮ ਉਹਨਾਂ ਚੀਜ਼ਾਂ ਦੇ ਵਿੱਚ ਜ਼ਹਿਰ ਮਿਲਾਇਆ ਜਾਂਦਾ ਹੈ, ਜਿਹਦੀ ਇੱਕ ਵੱਡੀ ਮਿਸਾਲ ਜਿਹੜੀ Ferozepur ਦੇ ਵਿੱਚ ਕੱਲ੍ਹ ਹੋਈ ਹੈ। ਮਨਮੀਤ ਸ਼ਰਮਾ, ਬਹੁਤ ਹੀ ਪਿਆਰਾ ਬੱਚਾ, ਮਾਂ ਪਿਓ ਦਾ ਲਾਡਲਾ ਤੇ ਛੋਟਾ ਜਿਹਾ ਬੱਚਾ ਜਿਹੜਾ ਕਿ ਦੂਜੀ ਕਲਾਸ 'ਚ ਪੜ੍ਹਦਾ ਸੀਗਾ, ਉਹਦੀ ਮੌਤ ਹੋਈ ਹੈ। ਤਾਂ ਉਹਦੀ ਮੌਤ ਨੇ ਹਿਲਾ ਕੇ ਰੱਖ ਦਿੱਤਾ। ਮੌਤ ਉਹਦੀ ਕਹਿੰਦੇ ਆ ਕਿ Hart attack ਨਾਲ ਹੋਈ ਹੈ। ਮੇਰੇ ਨਾਲ ਬੱਚਿਆਂ ਦੇ ਮਾਹਰ ਡਾਕਟਰ ਸਾਡੇ Ferozepur ਦੇ ਡਾਕਟਰ ਰਜਿੰਦਰ ਸਿੰਘ ਸੰਧੂ ਉਹ ਮੌਜੂਦ ਨੇ। ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਜਿਹੜੀ ਉਹ ਬੱਚੇ ਮਨਮੀਤ ਦੀ ਮੌਤ ਹੋਈ ਹੈ, ਤੁਸੀਂ ਸੁਣਿਆ ਹੋਣਾ, ਬੱਚਿਆਂ ਦੇ ਡਾਕਟਰ, ਤੁਹਾਡੇ ਕੋਲੇ ਗੱਲ ਤਾਂ ਆ ਗਈ ਹੋਣੀ ਹੈ।
ਜੀ ਜੀ।
ਉਹਦੀ ਮੌਤ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਲੋਕਾਂ 'ਚ ਚਰਚਾ ਇਹ ਹੈ ਕਿ ਉਹ Hart attack ਨਾਲ ਮੌਤ ਹੋਈ, ਜਿਵੇਂ ਕਿ ਖਬਰਾਂ 'ਚ ਆਇਆ।
ਸੰਧੂ ਸਾਹਿਬ, ਇਹਦੇ ਦੋ ਐਸਪੈਕਟ ਹੈ। ਇੱਕ ਜਿਹੜੀ ਗੱਲ ਤੁਸੀਂ ਛੋਹੀ ਹੈ ਪਹਿਲਾਂ, ਮੈਂ ਇੱਕ ਛੋਟੀ ਜਿਹੀ ਗੱਲ ਤੋਂ ਸ਼ੁਰੂਆਤ ਕਰੂੰਗਾ। 2020 ਵਿੱਚ Corona ਦਾ ਸਾਲ ਸੀਗਾ, ਮਾਰਚ ਵਿੱਚ ਲਾਕਡਾਊਨ ਸ਼ੁਰੂ ਹੋ ਗਿਆ ਤੇ ਇਹ ਸਤੰਬਰ ਅਕਤੂਬਰ ਤੱਕ ਲਾਕਡਾਊਨ ਚੱਲਦਾ ਰਿਹਾ। ਉਹ 6 ਮਹੀਨਿਆਂ ਵਿੱਚ ਸਾਡੀ ਓਪੀਡੀ ਜੇ ਅੱਜ 100 ਮਰੀਜ਼ ਮੈਂ ਦੇਖ ਰਿਹਾ ਤਾਂ ਮੇਰੇ ਖਿਆਲ ਮੈਂ ਰੋਜ਼ ਦੇ 5 ਮਰੀਜ਼ ਵੀ ਨਹੀਂ ਦੇਖ ਪਾ ਰਿਹਾ ਸੀ। ਕਾਰਨ ਉਹੀ ਕਿ ਸਾਰੇ ਬੱਚੇ ਘਰੇ ਬੈਠਦੇ ਸੀ, ਜੋ ਮਾਂ ਪਿਓ ਵਧੀਆ ਬਣਾ ਕੇ ਖਵਾਉਂਦੇ ਸੀ ਉਹੀ ਖਾਂਦੇ ਸੀ। ਨਾ ਜੰਕ ਫੂਡ ਮਿਲਦਾ ਸੀ, ਨਾ ਉਹ ਖਾ ਸਕਦੇ ਸੀ, ਨਾ ਬਿਮਾਰ ਹੁੰਦੇ ਸੀ।
Corona ਦੇ ਵਿੱਚ ਬੱਚੇ ਘੱਟ ਬਿਮਾਰ ਹੋ ਰਹੇ ਸੀ।
ਘੱਟ ਬਿਮਾਰ ਹੋਏ। ਓਪੀਡੀ ਸਾਡੀ ਮੈਂ ਕਹੂੰਗਾ ਨਿਲ ਸੀ ਤੇ ਵਾਰਡ ਦੇ ਬੈੱਡ ਸਾਰੇ ਖਾਲੀ ਸੀ। ਪਰ ਜਿਵੇਂ ਹੀ Corona ਦਾ ਲਾਕਡਾਊਨ ਖੁੱਲ੍ਹਣਾ ਸ਼ੁਰੂ ਹੋਇਆ, ਲੋਕਾਂ ਨੇ ਰੇਹੜੀਆਂ ਜਾਂ ਬਾਹਰ ਦਾ ਖਾਣਾ ਸ਼ੁਰੂ ਕੀਤਾ ਤੇ ਸਾਡੇ ਬੱਚੇ ਫਿਰ ਬਿਮਾਰ ਹੋ ਕੇ ਆਉਣ ਲੱਗ ਗਏ। ਤਾਂ ਮਤਲਬ ਇਹ ਹੈਗਾ ਕਿ ਬਿਮਾਰੀਆਂ ਤੇ ਕੰਟਰੋਲ ਕਰਨਾ ਆਪਣੇ ਵੱਸ 'ਚ ਹੈ। ਜੇ ਆਪਾਂ ਚਾਹੀਏ ਤਾਂ ਆਪਾਂ ਬਿਮਾਰੀ ਤੋਂ ਦੂਰ ਰਹਿ ਸਕਦੇ ਹਾਂ। ਉਹ 6 ਮਹੀਨੇ ਜੇ ਆਪਾਂ ਇਹਨਾਂ ਚੀਜ਼ਾਂ ਤੋਂ ਦੂਰ ਰਹਿ ਕੇ ਆਪਦੀ ਸਿਹਤ ਕਾਇਮ ਰੱਖੀ ਤੇ ਹੁਣ ਵੀ ਰੱਖੀ ਜਾ ਸਕਦੀ।
ਜਿਵੇਂ ਕਿ ਜਲੰਧਰੋਂ ਕਹਿੰਦੇ ਪਹਾੜ ਦਿਸਣ ਲੱਗ ਗਏ ਸੀ, ਸਾਡਾ ਵਾਤਾਵਰਨ ਵੀ ਸਾਫ਼ ਹੋ ਗਿਆ। ਤੇ ਜਿਵੇਂ ਹੁਣ ਤੁਸੀਂ ਬੱਚਿਆਂ ਦੇ ਮਾਹਰ ਹੋ, ਤੁਸੀਂ ਕਹਿ ਤਾ ਕਿ ਸਾਡੇ ਅੰਦਰ ਦੀਆਂ ਜਿਹੜੀਆਂ ਬਿਮਾਰੀਆਂ ਸੀ ਉਹ ਸਾਨੂੰ ਲੱਗੀਆਂ ਹੀ ਨਹੀਂ, ਕਿਉਂਕਿ ਅਸੀਂ ਜੰਕ ਫੂਡ ਖਾਧਾ ਹੀ ਨਹੀਂ ਬੱਚਿਆਂ ਨੇ। ਤੇ ਬੜੀ ਸੋਹਣੀ ਗੱਲ ਲੱਗੀ ਹੈ ਮੈਨੂੰ ਕਿ Corona 'ਚ ਮਰੀਜ਼, ਜਦੋਂ ਕਿ Corona 'ਚ ਬਹੁਤ ਲੋਕ ਮਰੇ ਆ, ਤਾਂ ਤੁਸੀਂ ਕਹਿ ਰਹੇ ਕਿ ਲੋਕ ਮਰੀਜ਼ ਸਿਹਤ ਤੌਰ ਤੇ ਬੱਚੇ ਤੇ ਆਮ ਲੋਕ ਜਿਹੜੇ ਠੀਕ ਹੋਏ। ਤੁਸੀਂ ਬੱਚੇ ਕਹਿਣਾ ਕਿਉਂਕਿ ਤੁਹਾਡੇ ਕੋਲੇ ਬੱਚੇ ਆਉਂਦੇ।
ਜੀ ਜੀ।
ਤੇ ਇਸ ਬੱਚੇ ਦੀ ਮੌਤ ਨੂੰ ਕਿਵੇਂ ਦੇਖਦੇ ਹੋ?
ਇਸ ਬੱਚੇ ਵਿੱਚ ਸ਼ੱਕ ਇਹ ਪੈਂਦਾ ਹੈਗਾ ਕਿ ਕਿਉਂਕਿ ਠੰਡ ਬਹੁਤ ਜ਼ਿਆਦਾ ਹੈ, ਠੰਡ ਦੇ ਵਿੱਚ ਕਿਉਂਕਿ ਜੇ ਬੱਚਾ ਉਸ ਟਾਈਮ ਐਕਟੀਵਿਟੀ ਕਰਦਾ ਪਿਆ, ਫਿਜ਼ੀਕਲ ਐਕਟੀਵਿਟੀ ਕਰਦਾ ਹੈ, ਤਾਂ ਉਹ ਲੱਗਦਾ ਹੈ ਕਿ ਹੱਥ ਪੈਰ ਠੰਡੇ ਹੋ ਗਏ, ਬਲੱਡ ਪ੍ਰੈਸ਼ਰ ਜਿਹੜਾ ਹੈਗਾ ਹੱਥਾਂ ਤੇ ਪੈਰਾਂ ਨੂੰ ਬਲੱਡ ਨਹੀਂ ਪਹੁੰਚਿਆ, ਸਾਰਾ ਬਲੱਡ ਅੰਦਰ ਸੈਂਟਰ ਵਿੱਚ ਹੀ ਘੁੰਮਦਾ ਰਿਹਾ, ਸਾਰਾ ਲੋਡ ਹਾਰਟ ਤੇ ਪਿਆ, ਉੱਤੋਂ ਫਿਜ਼ੀਕਲ ਐਕਟੀਵਿਟੀ ਕਰੀ ਜਾਂਦਾ ਸੀਗਾ, ਭੱਜ ਦੌੜ ਕਰੀ ਜਾਂਦਾ ਸੀ, ਉਹ ਇੱਕ ਕਾਰਨ ਬਣ ਸਕਦਾ ਹੈ।
ਜਿਵੇਂ ਕਿ ਪਤਾ ਲੱਗਾ ਹੈ ਨਾ, ਉੱਥੋਂ ਮੈਂ ਜਦੋਂ ਉਸ ਪਿੰਡ ਦੇ ਵਿੱਚੋਂ ਫੋਨ ਤੇ ਜਿੰਨੇ ਕੁ ਮੇਰੇ ਸੋਰਸ ਨੇ ਉਹਨਾਂ ਤੋਂ ਪਤਾ ਕੀਤਾ ਕਿ ਉਹ ਬੱਚੇ ਨੇ ਕਿਹਾ ਕਿ ਮੈਨੂੰ ਦਰਦ, ਦੋਵੇਂ ਛੋਟੇ ਬੱਚੇ ਸੀ, ਇੱਕ ਉਹਦੇ ਮਾਮੇ ਦਾ ਬੇਟਾ ਹੋਣਾ ਕਿਉਂਕਿ ਨਾਨਕਿਆਂ ਤੇ ਗਿਆ ਸੀ, Ferozepur ਸ਼ਹਿਰ ਦਾ ਰਹਿਣ ਵਾਲਾ ਤੇ ਵਜੀਦਪੁਰ ਨਾਨਕੇ ਹੈ।
ਜੀ ਜੀ
ਉਹਨੇ ਕਿਹਾ ਕਿ ਮੇਰੇ ਦਰਦ ਹੁੰਦੀ ਹੈ, ਤਾਂ ਜਦੋਂ ਉਹਨੇ ਜ਼ਿਆਦਾ ਕਿਹਾ ਹੋਊਗਾ ਤੇ ਬੱਚਾ ਉਹਨੂੰ ਲੈ ਕੇ ਥੱਲੇ ਆ ਰਿਹਾ, ਤਾਂ ਦੂਜੀ ਤੀਜੀ ਪੌੜੀ ਤੋਂ ਬਾਅਦ ਉਹ ਬੇਹੋਸ਼ ਹੋ ਜਾਂਦਾ ਤੇ ਯਾਨੀ ਉਹਦੀ ਡੈਥ ਹੋ ਜਾਂਦੀ ਹੈ। ਤੇ ਇਹਨੇ ਹਿਲਾ ਕੇ ਰੱਖ ਦਿੱਤਾ। ਲੋਕ ਆਪਦੇ ਬੱਚਿਆਂ ਪ੍ਰਤੀ ਕੱਲ੍ਹ ਦੇ ਜਿਹੜੇ ਆ ਹੋਰ ਚਿੰਤਤ ਹੋ ਗਏ ਆ। ਖਾਣ ਪੀਣ ਨੂੰ ਕਿਵੇਂ ਦੇਖਦੇ ਹੋ?
ਖਾਣ ਪੀਣ ਦਾ ਫਾਊਂਡੇਸ਼ਨ ਹੀ ਮਾੜੀ ਰੱਖੀ ਜਾ ਰਹੀ ਹੈ। ਜੋ ਬਿਮਾਰੀ ਦੀ ਸ਼ੁਰੂਆਤ ਹੈ, ਜੇ ਹਾਰਟ ਦੀ ਬਿਮਾਰੀ ਸ਼ੁਰੂਆਤ ਵੀ ਲਈਏ ਤਾਂ ਹਾਰਟ ਦੀਆਂ ਨਾੜੀਆਂ ਦੇ ਵਿੱਚ ਜਿਹੜੀ ਉਹ ਕੋਲੈਸਟਰੋਲ ਜੰਮਣੀ ਪਹਿਲੇ ਸਾਲ ਹੀ ਸ਼ੁਰੂ ਹੋ ਜਾਂਦੀ ਹੈ ਬੱਚਿਆਂ 'ਚ।
ਬੱਚਿਆਂ 'ਚ।
ਇਹ ਨੋਟ ਕੀਤਾ ਗਿਆ ਕਿ 3-3 ਜਾਂ 4-4 ਸਾਲ ਦੇ ਬੱਚਿਆਂ ਦੀ ਹਾਰਟ ਦੀਆਂ ਨਾੜੀਆਂ ਵਿੱਚ ਕੋਲੈਸਟਰੋਲ ਉਸੇ ਤਰ੍ਹਾਂ ਜੰਮ ਰਹੀ ਹੈ ਜਿਵੇਂ ਕਿ 50 ਸਾਲ ਦੇ ਬੰਦੇ 'ਚ ਜਾਂਦੀ। ਕਾਰਨ ਉਹਦਾ ਉਹੀ ਆਪਣਾ ਮਾੜਾ ਖਾਣ ਪੀਣ ਹੈ।
ਨਹੀਂ, ਉਹ ਜਿਹੜੇ ਉਹ ਕੈਸਟਰੋਲ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਕੈਸਟਰੋਲ ਕਿਹੜੀ ਚੀਜ਼ ਤੋਂ ਆ ਰਿਹਾ?
ਜੀ, ਇਹ ਜਿਹੜੀ ਆਪਾਂ ਬਾਜ਼ਾਰ ਤੋਂ ਵੱਧ ਤੋਂ ਵੱਧ ਚੀਜ਼ਾਂ ਖਾਂਦੇ ਹਾਂ, ਜਿਹਦੇ ਵਿੱਚ ਘਰੇ ਤੋਂ ਹੁਣ ਆਪਾਂ ਜਿਹੜੀ ਚੀਜ਼ ਬਣਾਵਾਂਗੇ ਆਪਾਂ ਵਧੀਆ ਕੁਆਲਿਟੀ ਦਾ ਸਮਾਨ ਵਰਤਾਂਗੇ, ਬਾਜ਼ਾਰ ਵਿੱਚ ਆਪਾਂ ਉਸ ਗੱਲ 'ਤੇ ਕੰਟਰੋਲ ਨਹੀਂ ਕਰ ਸਕਦੇ।
ਹੂੰ ਹੂੰ
ਉਹ ਜਿਹੜਾ ਮਾੜਾ ਕੋਲੈਸਟਰੋਲ ਹੈ ਉਹਨੇ ਸਿੱਧਾ ਆਪਣੇ ਨਾੜੀਆਂ ਵਿੱਚ ਜੰਮਣਾ ਹੀ ਜੰਮਣਾ, ਅਤੇ ਇਹ ਸ਼ੁਰੂਆਤ ਪਹਿਲੇ ਸਾਲ ਤੋਂ ਸ਼ੁਰੂ ਹੋ ਜਾਂਦੀ ਹੈ।
ਹੂੰ
ਇਹ ਬੜੀਆਂ ਸਾਇੰਟੀਫਿਕ ਸਟੱਡੀਜ਼ ਹੋਈਆਂ ਕਿ ਜਿਹੜਾ ਕੰਮ ਅੱਗੇ 25 ਜਾਂ 26 ਸਾਲ 'ਤੇ ਸ਼ੁਰੂ ਹੁੰਦਾ ਸੀ, 50 ਸਾਲ 'ਤੇ ਜਾ ਕੇ ਨਾੜੀਆਂ ਜ਼ਿਆਦਾ ਬਲੋਕ ਹੋ ਜਾਂਦੀਆਂ ਸੀ। ਹੁਣ ਕਿਉਂਕਿ ਇਹ ਪਹਿਲੇ ਜਾਂ ਦੂਜੇ ਸਾਲ ਤੋਂ ਸ਼ੁਰੂ ਹੋ ਜਾਂਦਾ, ਤਾਂ ਹੁਣ ਆਪਾਂ ਦੇਖਾਂਗੇ ਕਿ 25 ਜਾਂ 30 ਸਾਲ ਦੇ ਨੌਜਵਾਨਾਂ ਨੂੰ ਵੀ ਹਾਰਟ ਦੀ ਬਿਮਾਰੀ ਹੋ ਰਹੀ ਹੈ।
ਤੁਹਾਡੇ ਕੋਲ ਕੋਈ ਐਸੇ ਬੱਚੇ ਆਏ ਹੋਣ ਜਿਨ੍ਹਾਂ ਦੇ ਮਾਪਿਓ ਆ ਕੇ ਤੁਹਾਨੂੰ ਖੁਦ ਹੀ ਕਹਿੰਦੇ ਹੋਣ ਕਿ ਇਹ ਸਾਡਾ ਬੱਚਾ ਬਾਹਰੋਂ ਬਹੁਤ ਖਾਂਦਾ ਜੀ, ਤੇ ਉਹਨੂੰ ਕੋਈ ਐਸੀ ਪ੍ਰੋਬਲਮ ਹੋਵੇ?
ਨਹੀਂ, ਕਿਉਂਕਿ ਇਹ ਪ੍ਰੋਸੈਸ ਹੀ ਹਜੇ ਸ਼ੁਰੂ ਹੁੰਦਾ, ਇਹਦਾ ਅੰਤਲਾ ਨਤੀਜਾ ਜਾ ਕੇ 20 ਜਾਂ 25 ਸਾਲ ਦੀ ਉਮਰ ਵਿੱਚ ਪਤਾ ਲੱਗਦਾ ਹੈ।
ਅੱਛਾ ਜੀ।
ਇਹਦੇ ਜਿਹੜਾ ਇਹ ਮੰਦਭਾਗੀ ਘਟਨਾ ਹੋਈ, ਇਹਦੇ ਵਿੱਚ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਠੰਡ ਦੇ ਕਾਰਨ ਹੱਥਾਂ ਪੈਰਾਂ ਤੋਂ ਖੂਨ ਦਾ ਜਿਹੜਾ ਵਹਾਅ ਹੈ ਉਹ ਬੰਦ ਹੋ ਗਿਆ, ਸਿਰਫ ਸੈਂਟਰ ਹਾਰਟ ਦੇ ਨੇੜੇ ਨੇੜੇ ਅੰਗਾਂ ਨੂੰ ਖੂਨ ਜਾਂਦਾ ਰਿਹਾ। ਠੰਡ ਦੇ ਕਰਕੇ ਖੂਨ ਗਾੜਾ ਵੀ ਹੋ ਗਿਆ, ਇਸ ਕਰਕੇ ਉਹਨੂੰ ਇਹ ਤਕਲੀਫ ਆਈ।
ਹੂੰ ਹੂੰ
ਲੱਗਦਾ ਤਾਂ ਕਿ ਪਹਿਲਾਂ ਉਹਨੂੰ ਕੋਈ ਹਾਰਟ ਦੀ ਬਿਮਾਰੀ ਨਹੀਂ ਲੱਗਦੀ ਸੀ, ਕਿਉਂਕਿ ਬੱਚਾ ਚੰਗਾ ਭਲਾ, ਜਿਵੇਂ ਮਾਂ ਪਿਓ ਦਾ ਕਹਿਣਾ ਕਿ ਬੱਚਾ ਪਹਿਲਾਂ ਬਿਲਕੁਲ ਠੀਕ ਠਾਕ ਸੀਗਾ। ਠੀਕ ਹੈ, ਉਹ ਫਾਊਂਡੇਸ਼ਨ ਉੱਥੋਂ ਹੀ ਰੱਖੀ ਜਾਂਦੀ। ਉਹ ਹਰ ਬੱਚਾ ਹੀ ਅੱਜ ਕੱਲ੍ਹ ਜੰਕ ਫੂਡ ਤੋਂ ਬਿਨਾਂ ਨਹੀਂ ਰਹਿੰਦਾ। ਨਾੜੀਆਂ 'ਤੇ ਜ਼ਰੂਰ ਉਹਨਾਂ ਦਬਾਅ ਝੱਲਣ ਲਾਇਕ ਰਹਿ ਹੀ ਨਹੀਂ ਗਈਆਂ, ਉੱਤੋਂ ਠੰਡ ਦਾ ਪ੍ਰਕੋਪ ਸ਼ਾਇਦ ਇਸ ਕਰਕੇ ਮੰਦਭਾਗੀ ਘਟਨਾ।
ਹੂੰ ਉਸ ਬੱਚੇ ਦੇ ਜਿਹੜੇ ਪੇਰੈਂਟਸ ਆ, ਸ਼ਾਇਦ ਉਹਨਾਂ ਦੀ ਮਾਤਾ ਜੀ ਆ ਜਿਹੜੇ, ਉਹ ਖੁਦ ਮੈਨੂੰ ਲੱਗਦਾ ਡਾਕਟਰੀ ਲਾਈਨ ਦੇ ਵਿੱਚ ਆ, ਤੇ ਮੈਨੂੰ ਉਹਨਾਂ ਦੇ ਨੇੜਲੇ ਸੂਤਰਾਂ ਤੋਂ ਇਹ ਵੀ ਪਤਾ ਲੱਗਾ ਕਿ ਉਹ ਵੀ ਇਹ ਗੱਲ ਕਰਦੇ ਸੀ ਕਿ ਉਹਨਾਂ ਦਾ ਬੱਚਾ ਜਿਹੜਾ ਬਾਹਰ ਦਾ ਖਾਣਾ ਜ਼ਿਆਦਾ ਖਾਂਦਾ। ਮੋਸਟਲੀ ਪੇਰੈਂਟਸ ਜਿਹੜੇ ਆ ਡਾਕਟਰ ਸਾਹਿਬ, ਉਹ ਸਵੇਰੇ ਉਹਨਾਂ ਨੇ ਆਪਦੀ ਡਿਊਟੀ ਤੇ ਜਾਣਾ ਹੁੰਦਾ, ਤੇ ਉਹ ਜੇ ਤਾਂ ਰੋਟੀ ਪਕਾ ਕੇ ਜਾਂਦੇ ਆ, ਤੇ ਹੁਣ ਆਪਾਂ ਤਾਂ ਠੰਡੀਆਂ ਖਾ ਲੈਂਦੇ ਹੁੰਦੇ ਸੀ ਜਦੋਂ ਛੋਟੇ ਸੀਗੇ, ਅੱਜ ਕੱਲ੍ਹ ਦੇ ਬੱਚੇ ਠੰਡੀ ਰੋਟੀ ਖਾਂਦੇ ਨਹੀਂ ਜਾਂ ਠੰਡੀ ਸਬਜ਼ੀ ਉਹਨੂੰ ਕਿਵੇਂ ਗਰਮ ਕਰਨੀ, ਤਾਂ ਉਹ ਵੀ ਜਿਹੜਾ ਅਲਾਉ ਕਰ ਦਿੰਦੇ ਹੋਣਗੇ ਕਿ ਤੁਸੀਂ ਜਿਹੜਾ ਹੈਗਾ ਭਾਈ ਬਾਹਰੋਂ ਖਾ ਲਿਓ।
ਜੀ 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 ਹੂੰ ਹੂੰ ਇਹ ਕਾਰਨ ਸ਼ੁਰੂ ਹੀ ਇੱਥੋਂ ਹੁੰਦਾ ਹੈਗਾ, ਕਿਉਂਕਿ ਅੱਗੇ ਆਪਾਂ ਖਾਣਾ ਪੀਣਾ ਘਰੋਂ ਸੀ ਅਤੇ ਬਾਜ਼ਾਰ ਦਾ ਨਾ ਤਾਂ ਉਸ ਤਰ੍ਹਾਂ ਦਾ ਡਿਲੀਵਰੀ ਸਿਸਟਮ ਇੰਨਾ ਤਗੜਾ ਸੀਗਾ।
ਤੇ ਇਹ ਵੀ ਲੱਗਦਾ।
ਹੁਣ ਤਾਂ ਆਪਾਂ ਹੁਣੇ ਸੋਚੀਏ ਕਿ ਮੈਂ ਕੀ ਚੀਜ਼ ਖਾਣੀ ਹੈ ਅਤੇ 5 ਮਿੰਟਾਂ ਵਿੱਚ ਹਾਜ਼ਰ ਹੋ ਜਾਂਦੀ ਹੈ, ਅਤੇ ਘਰੇ ਉਸ ਚੀਜ਼ ਨੂੰ ਬਣਾਉਣ ਵਿੱਚ ਆਪਾਂ ਨੂੰ ਘੰਟੇ 2 ਘੰਟੇ ਜਿਹੜਾ ਵਕਤ ਲੱਗਦਾ, ਅੱਜ ਕੱਲ੍ਹ ਕਿਸੇ ਕੋਲ ਟਾਈਮ ਨਹੀਂ ਹੈ।
ਹੂੰ ਹੂੰ
ਹਰ ਜਾਣਾ ਟਾਈਮ ਦੀ ਕਿਰਸ ਕਰਦਾ।
ਪਰ ਜਿਹੜੀ ਚੀਜ਼ ਕਾਹਲੀ ਵਿੱਚ ਹੋਊਗੀ, ਕਾਹਲੀ ਫਟਾਫਟ ਬਣਾਈ ਜਾਊਗੀ, ਉਹਦੇ ਵਿੱਚ ਕਿਤੇ ਨਾ ਕਿਤੇ ਨੁਕਸਾਨ ਹੋਏਗਾ।
ਅੱਛਾ ਡਾਕਟਰ ਸਾਹਿਬ, ਇੱਕ ਚੀਜ਼ ਜਿਹੜੀ ਹੈ ਉਹ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ, ਬੱਚੇ ਖਾਸ ਕਰਕੇ ਲੜਕੇ, ਲੜਕੀਆਂ ਦੇ ਆਪਾਂ ਜੇ ਛਾਤੀ ਦੀ ਗੱਲ ਕਰੀਏ, ਚੈਸਟ ਦੀ ਗੱਲ ਕਰੀਏ, ਉਹ ਵੀ ਲੜਕੀਆਂ ਵਾਂਗ ਜਿਹੜੀ ਹੈ ਵੱਧ ਰਹੀ ਹੈ। ਇਹ ਵਾਲਾ ਚੇਂਜ ਜਾਂ ਮੋਟੇ ਬਹੁਤ ਹੋ ਰਹੇ ਆ ਬੱਚੇ, ਪੱਟ ਬਹੁਤ ਉਹਨਾਂ ਦੇ ਭਾਰੇ ਹੋ ਰਹੇ ਆ, ਇਹਦਾ ਰੀਜ਼ਨ ਕੀ ਸਮਝਦੇ ਹੋ?
ਇਹ ਦੋ ਐਸਪੈਕਟ ਹੈ ਜੀ। ਇੱਕ ਤਾਂ ਇਹ ਹੈਗਾ ਕਿ ਜੇ ਆਪਾਂ ਹੁਣ ਦੁੱਧ ਵੀ ਪੀਣਾ ਹੈ ਤੇ ਪਸ਼ੂ ਦਾ, ਮੱਝ ਜਾਂ ਗਾਂ ਦਾ ਦੁੱਧ ਵੱਧ ਤੋਂ ਵੱਧ ਲੈਣ ਲਈ ਉਹਨੂੰ ਹਾਰਮੋਨ ਦਾ ਇੰਜੈਕਸ਼ਨ ਲੱਗੇਗਾ, ਤੇ ਉਹ ਹਾਰਮੋਨ ਜ਼ਰੂਰ ਉਹ ਜਿਹੜਾ ਆਪਾਂ ਦੁੱਧ ਪੀਵਾਂਗੇ ਉਹਦੇ ਵਿੱਚ ਆਏਗਾ। ਮੈਂ ਇਹ ਵੀ ਪੱਖ ਸੁਣਿਆ ਹੈ ਕਿ ਸਬਜ਼ੀਆਂ ਨੂੰ ਰਾਤੋਂ ਰਾਤ ਗਰੋਥ ਕਰਾਉਣ ਵਾਸਤੇ ਕਿ ਜਿਹੜੀ ਸਬਜ਼ੀ ਅੱਜ ਖਾਣ ਲਾਇਕ ਨਹੀਂ ਹੈ ਤੇ ਉਹਨੂੰ ਇੰਜੈਕਸ਼ਨ ਲਗਾ ਕੇ, ਹਾਰਮੋਨ ਦਾ ਇੰਜੈਕਸ਼ਨ ਲਾ ਕੇ ਉਹ ਅਗਲੇ 2-3 ਦਿਨਾਂ ਵਿੱਚ ਹੀ ਉਹ ਪੱਕ ਕੇ ਖਾਣ ਲਾਇਕ ਹੋ ਜਾਂਦੀ ਹੈ। ਦੂਜਾ, ਅੱਜ ਕੱਲ੍ਹ ਬੱਚਿਆਂ ਵਿੱਚ ਇਹ ਬੜਾ ਹੈ ਕਿ ਸਾਰਾ ਦਿਨ ਮੋਬਾਈਲ ਲੈ ਕੇ ਬੈਠਣਾ। ਤਾਂ ਮੇਰੇ ਕੋਲ ਕੋਈ ਵੀ ਮਰੀਜ਼ ਆਉਂਦਾ ਹੈ ਜਿਹੜਾ ਇੱਦਾਂ ਹੀ ਤਕਲੀਫ ਨਾਲ ਆਉਂਦਾ ਹੈ, ਮੋਟਾਪਾ ਹੈਗਾ, ਤਾਂ ਮੈਂ ਤਿੰਨ ਹੀ ਸਲਾਹਾਂ ਦਿੰਦਾ ਵੀ ਇੱਕ ਤਾਂ ਬਾਜ਼ਾਰ ਦੀ ਚੀਜ਼ ਨਹੀਂ ਖਾਣੀ, ਮਿੱਠਾ ਤਾਂ ਬਿਲਕੁਲ ਪਰਹੇਜ਼ ਕਰਨਾ ਚਾਹੀਦਾ। ਮਿੱਠਾ ਜਿੰਨਾ ਨੁਕਸਾਨ 1 ਸਾਲ ਜਾਂ 2 ਸਾਲ ਦੇ ਬੱਚੇ ਨੂੰ ਕਰ ਸਕਦਾ ਹੈ, ਉਨਾ ਹੀ ਨੁਕਸਾਨ ਇੱਕ 50 ਸਾਲ ਦੇ ਬੰਦੇ ਨੂੰ ਕਰ ਸਕਦਾ ਹੈ। ਟੀਵੀ ਤੇ ਮੋਬਾਈਲ ਦੀ ਵਰਤੋਂ ਘਟਾਉਣੀ ਚਾਹੀਦੀ ਤੇ ਜਿਹੜਾ ਵੀ ਘਰ ਦੇ ਕੰਮ ਕਹਿਣ ਉਹ ਭੱਜ ਭੱਜ ਕੇ ਕਰਨਾ ਚਾਹੀਦਾ।
ਬੱਚਿਆਂ ਨੂੰ ਜਿਹੜੇ ਕੰਮ ਜਿਹੜੇ ਕਰਨੇ ਚਾਹੀਦੇ।
ਹਾਂ, ਤੇ ਬੱਚੇ ਫਿਰ ਇਹਨਾਂ ਮੋਟਾਪਾ ਜਾਂ ਹਾਰਮੋਨਲ ਚੇਂਜਸ ਤੋਂ ਦੂਰ ਰਹਿਣਗੇ, ਇੱਦਾਂ ਦੀ ਬਿਮਾਰੀ ਉਹਨਾਂ ਦੇ ਨੇੜੇ ਵੀ ਨਹੀਂ ਆਏਗੀ।
ਜਿਹੜੀ ਆ ਬੇਕਰੀ ਦੀ ਦੁਕਾਨ ਹੁੰਦੀ ਹੈ, ਉਹਦੇ 'ਚ ਬੜੇ ਲਜ਼ੀਜ਼ ਤਰ੍ਹਾਂ ਦੇ ਬਿਸਕਟ ਹੋ ਗਏ ਜੀ, ਕੇਕ ਖਾ ਲਓ ਬੱਚਿਓ ਤੁਸੀਂ, ਆਹ ਫਰੂਟ ਕੇਕ ਹੈ, ਆਹ ਲੇਜ਼, ਕੁਰਕੁਰੇ, ਟ੍ਰੈਂਗਲ ਪ੍ਰੈਂਗਲ, ਪਤਾ ਨਹੀਂ ਕੀ ਕੀ ਚੀਜ਼ਾਂ। ਕੀ ਉਹ ਸਾਰੀ ਦੁਕਾਨ 'ਚ ਕੋਈ ਇੱਕ ਚੀਜ਼ ਆਪਣੇ ਖਾਣ ਲਾਇਕ ਹੁੰਦੀ ਹੈ?
ਨਹੀਂ, ਸੱਚਾਈ ਹੈ ਤਾਂ ਕੌੜੀ ਹੈ। ਜੇ ਆਪਾਂ ਉਹ ਜਿਹੜੇ ਚਿਪਸ ਜਾਂ ਬਿਸਕੁਟ ਜੇ ਪੈਕਟ ਘੁਮਾ ਕੇ ਉਹਦੇ ਪਿਛਲੇ ਪਾਸੇ ਜੇ ਆਪਾਂ ਪੜ੍ਹ ਲਈਏ ਕਿ ਉਸ ਚੀਜ਼ ਨੂੰ ਬਣਾਉਣ ਲਈ ਕਿੰਨਾ ਕੈਮੀਕਲ ਦੀ ਵਰਤੋਂ ਹੋਈ, ਤੇ ਆਪਾਂ ਉਹ ਚੀਜ਼ ਖਾ ਨਹੀਂ ਸਕਾਂਗੇ। ਬੱਚੇ ਵਿਚਾਰੇ ਭੋਲੇ ਭਾਲੇ ਹੁੰਦੇ, ਉਹ ਜਾਂਦੇ ਸਵਾਦ ਪਿੱਛੇ। ਮੈਂ ਕਦੇ ਨਹੀਂ ਖਾਂਦਾ, ਨਾ ਮੈਂ ਬਿਸਕੁਟ ਖਾਵਾਂ, ਨਾ ਚਿਪਸ ਖਾਵਾਂ, ਨਾ ਕੋਲਡ ਡਰਿੰਕ। ਹਾਂ, ਮੇਰੇ ਕੋਲ ਬੱਚੇ ਆਉਂਦੇ ਆ, ਮੈਂ ਬੱਚਿਆਂ ਨੂੰ ਆਪ ਸਮਝਾਉਂਦਾ ਕਿ ਇਸ ਚੀਜ਼ ਤੋਂ ਬਚ ਕੇ ਰਹੋ, ਤੇ ਮੈਂ ਤਾਂ ਇਹ ਮੰਨ ਕੇ ਚੱਲਦਾ ਕਿ ਹਰ ਰੋਜ਼ ਮੇਰੇ ਕਹੇ ਤੋਂ ਇੱਕ ਬੱਚਾ ਵੀ ਇਹ ਚੀਜ਼ਾਂ ਛੱਡ ਦੇਵੇ ਤਾਂ ਸਿਹਤ ਦੀਆਂ ਪੌੜੀਆਂ ਚੜ੍ਹਦਾ ਜਾਊਗਾ।
ਪਰ ਜਿਹੜੇ ਜੂਸ ਹੁੰਦੇ ਨੇ ਉਹ ਤਾਂ ਪੀਣ ਲਾਇਕ ਹੋਣਗੇ?
ਨਹੀਂ, ਜੂਸ ਦੇ ਉੱਪਰ ਜ਼ਰੂਰ ਫੋਟੋ ਬਣੀ ਹੁੰਦੀ ਹੈ ਫਲਾਂ ਦੀ, ਪਰ ਜੇ ਉਹਨੂੰ ਵੀ ਘੁਮਾ ਕੇ ਆਪਾਂ ਪਿਛਲੇ ਪਾਸਿਓਂ ਦੇਖ ਲਈਏ ਤਾਂ ਉਹਦੇ ਉਹ ਪੀਣ ਦੇ ਲਾਇਕ ਨਹੀਂ ਹੁੰਦੀ।
ਤੇ ਫਿਰ ਸਮਾਜ ਸਾਡਾ ਕਿੰਨਾ ਪੜ੍ਹ ਗਿਆ ਤੇ ਇਹਨੂੰ ਪੜ੍ਹੇ ਲਿਖੇ ਅਨਪੜ੍ਹ ਸਮਾਜ ਕਵਾਂਗੇ ਕਿ ਬੱਚਿਆਂ ਨੂੰ ਆਪਾਂ ਜ਼ਹਿਰ ਦਿੱਤੀ ਜਾ ਰਹੇ?
ਬਸ ਉਹੀ ਇੱਕ ਲਾਈਨ 'ਚ ਗੱਲ ਕਰਦੇ ਕਿ ਆਪਾਂ ਬਿਮਾਰੀਆਂ ਨੂੰ ਖੁਦ ਸਹੇੜਦੇ ਪਏ ਹਾਂ, ਜੇ ਆਪਾਂ ਚਾਹੀਏ ਤਾਂ ਇਹਨਾਂ ਤੋਂ ਦੂਰ ਰਹਿ ਸਕਦੇ ਹਾਂ।
ਹੁਣ ਲਾਸਟ ਦੇ ਵਿੱਚ ਆਪਾਂ ਜਿਹੜੇ ਮੇਨ ਤਾਂ ਆਪਣਾ ਟੌਪਿਕ ਜਿਹੜਾ ਹੈਗਾ ਸੀਗਾ ਗੱਲਬਾਤ ਕਰਨ ਦਾ, ਤੁਸੀਂ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਬੱਚਿਆਂ ਦੇ ਡਾਕਟਰ ਹੋ, ਜਿਹੜਾ ਇਹ ਬੇਟੇ ਦੀ ਡੈਥ ਹੋਈ ਹੈ ਮਨਮੀਤ ਸ਼ਰਮਾ ਦੀ, ਇਹਦੇ ਕਰਕੇ ਜਿਹੜਾ ਉਹ ਸ਼ੌਕ ਲੱਗਾ ਕਿਉਂਕਿ ਆਪਣੇ ਵੀ ਬੱਚੇ ਨੇ, ਤੁਸੀਂ ਆਪਦੇ ਬੱਚਿਆਂ ਨੂੰ ਜਾਂ ਪੋਤਰੇ ਪੋਤਰੀਆਂ ਨੂੰ ਕੀ ਖਵਾਉਂਦੇ ਹੋ?
ਜੀ ਜੀ। ਮੈਂ ਤਾਂ ਕਦੇ ਵੀ ਉਹਨਾਂ ਨੂੰ ਜੰਕ ਫੂਡ ਦੇ ਨੇੜੇ ਦੀ ਲੰਘਣ ਨਹੀਂ ਦੇਵਾਂਗਾ। ਮੈਂ ਤਾਂ ਪੂਰਾ ਜ਼ੋਰ ਲਗਾ ਦੂੰਗਾ ਕਿ ਇੱਦਾਂ ਦੀ ਕੋਈ ਚੀਜ਼ ਉਹਨਾਂ ਦੇ ਨੇੜੇ ਵੀ ਨਾ ਲੰਘੇ।
ਨਹੀਂ, ਫਿਰ ਉਹ ਜਿੱਦ ਨਹੀਂ ਕਰਦੇ ਦੂਜੇ ਬੱਚਿਆਂ ਨੂੰ ਵੇਖ ਕੇ ਵੀ ਮੈਂ?
ਨਹੀਂ, ਇਹਦੇ ਵਿੱਚ ਸੰਧੂ ਸਾਹਿਬ ਐਸਾ ਹੈ ਕਿ ਪਹਿਲੇ 2 ਸਾਲ ਦੇ ਵਿੱਚ ਜੇ ਆਪਾਂ ਬੱਚੇ ਨੂੰ ਨਮਕ ਤੋਂ ਅਤੇ ਮਿੱਠੇ ਤੋਂ ਦੂਰ ਰੱਖੀਏ ਤਾਂ ਉਹਦੀ ਉਹ ਕ੍ਰੇਵਿੰਗ ਹੀ ਖਤਮ ਹੋ ਜਾਂਦੀ ਹੈ।
ਅੱਛਾ ਜੀ।
ਨਾਲੇ ਕਿਤਾਬਾਂ 'ਚ ਵੀ ਲਿਖਿਆ ਤੇ ਮੈਂ ਸਾਰੇ ਮਰੀਜ਼ਾਂ ਨੂੰ ਵੀ ਇਹ ਸਲਾਹ ਦਿੰਦਾ ਕਿ ਜਿੰਨਾ ਬੱਚਾ 2 ਸਾਲ ਤੋਂ ਛੋਟਾ ਹੈ, ਉਹਨੂੰ ਨਮਕ ਦੀ ਤੇ ਮਿੱਠੇ ਦੀ ਆਦਤ ਨਾ ਪਾਈ ਜਾਵੇ। ਜੇ 2 ਸਾਲ ਤੱਕ ਆਪਾਂ ਇਹਨਾਂ ਚੀਜ਼ਾਂ ਤੋਂ ਦੂਰ ਰੱਖਾਂਗੇ ਤਾਂ ਉਹਨਾਂ ਦਾ ਉਸ ਪਿੱਛੇ ਉਹਨਾਂ ਦਾ ਸਵਾਦ ਹੀ ਨਹੀਂ ਉਹ ਚੀਜ਼ ਖਾਣ ਦਾ ਉਹਨਾਂ ਨੂੰ ਆਏਗਾ, ਉਹ ਅਗਾਂਹ ਚਿਪਸ ਤੋਂ ਦੂਰ ਰਹਿਣਗੇ। ਤੇ ਜੇ ਅੱਜ ਆਪਾਂ ਉਹਨੂੰ ਮਿੱਠੇ ਤੋਂ ਬਚਾ ਕੇ ਰੱਖਾਂਗੇ ਤੇ ਕੱਲ੍ਹ ਨੂੰ ਉਹਨੂੰ cold drink, chocolate, ice cream ਸਵਾਦ ਨਹੀਂ।
doctor ਸਾਹਿਬ, ਆਪਾਂ ਜਿਹੜਾ ਹੈਗਾ ਬੇਕਰੀ ਦੀ ਦੁਕਾਨ ਦੀ ਗੱਲ ਤਾਂ ਕਰ ਲਈ, ਪਰ ਸ਼ਾਮ ਨੂੰ ਜਦੋਂ ਰੇਹੜੀਆਂ ਲੱਗਦੀਆਂ ਨੇ ਉੱਥੇ ਗੋਲ ਗੱਪੇ, ਕੋ ਚਾਟ ਪਾਪੜੀ, ਟਿੱਕੀ, ਤਾਂ ਪਿੱਛੇ ਜੇ ਸੁਣਿਆ ਸੀ ਕਿ ਗੋਲ ਗੱਪਿਆਂ ਦੇ ਪਾਣੀ ਦੇ ਵਿੱਚ ਬਹੁਤ ਸਾਰੇ ਕੈਂਸਰ ਦੇ ਕਣ ਆ ਗਏ। ਉਹ ਬਿਸਕੁਟ ਤਾਂ ਤੁਸੀਂ ਦੱਸਤਾ, ਜੂਸ ਵੀ ਦੱਸਤਾ, ਕਿ ਇਹਨਾਂ ਚੀਜ਼ਾਂ ਦੇ ਵਿੱਚ ਵੀ ਮਾਰੂ ਬਿਮਾਰੀਆਂ ਹੁੰਦੀਆਂ ਨੇ ਇਹਨਾਂ ਨਾਲ?
ਕਿਉਂਕਿ ਇਹਨਾਂ ਨੂੰ ਇਹ ਆਪਣਾ ਇੰਡੀਅਨ ਫਾਸਟ ਫੂਡ ਹੈ। ਫਾਸਟ ਫੂਡ ਦਾ ਮਤਲਬ ਹੈ ਕਿ ਫਟਾਫਟ ਸਵਾਦ ਤਿਆਰ ਕਰਨ ਲਈ ਹਰ ਤਰ੍ਹਾਂ ਦਾ ਕੰਪਰੋਮਾਈਜ਼ ਕੀਤਾ ਜਾਊਗਾ। ਹੁਣ ਇਹਦੇ 'ਤੇ ਤਾਂ ਹੈਲਥ ਡਿਪਾਰਟਮੈਂਟ ਇਹਨਾਂ ਦੇ ਚੈੱਕ ਕਰ ਸਕਦਾ ਜਾ ਕੇ ਕਿ ਇਹਨਾਂ ਦੇ ਜੋ ਚੀਜ਼ਾਂ ਬਣਾਉਂਦੇ ਆ, ਕੀ ਉਹ ਮਿਆਰੀ ਬਣਦੀਆਂ ਕਿ ਨਹੀਂ ਬਣਦੀਆਂ। ਕਿਉਂਕਿ ਜਿਹੜੀ ਚੀਜ਼ਾਂ ਸੀਲ ਬੰਦ ਪੈਕੇਟ ਹੈ, ਉਹਨਾਂ ਦੇ ਉੱਤੇ ਉਹ ਖੁੱਲ੍ਹ ਕੇ ਲਿਖਦੇ ਆ, ਉਹ ਆਪਣੀ ਅਣਗਹਿਲੀ ਰਹਿ ਜਾਂਦੀ ਕਿ ਆਪਾਂ ਪੜ੍ਹ ਨਹੀਂ ਪਾਉਂਦੇ। ਪਰ ਜਿਹੜਾ ਹੁਣ ਓਪਨ ਵੇ ਸਮਾਨ ਬਣ ਕੇ ਵੇਚਿਆ ਜਾ ਰਿਹਾ, ਇਹਦੇ ਬਾਰੇ ਤਾਂ ਹੈਲਥ ਡਿਪਾਰਟਮੈਂਟ ਹੀ ਚੈੱਕ ਕਰ ਸਕਦਾ ਇਹਨੂੰ ਆ ਕੇ।
ਬੱਚਿਆਂ ਬਾਰੇ ਤਾਂ ਆਪਾਂ ਗੱਲ ਕਰ ਲਈ, ਮਾਪਿਆਂ ਨੂੰ ਕੀ ਕਹੋਗੇ, ਬੱਚਿਆਂ ਨੂੰ ਕਿਵੇਂ ਸੰਭਾਲਣਾ?
ਮਾਪਿਆਂ ਲਈ ਤੇ ਦੋ ਸਭ ਨੂੰ ਜ਼ਰੂਰੀ ਸੁਨੇਹਾ ਹੈ ਕਿ ਜਿਵੇਂ ਅੱਜ ਕੱਲ੍ਹ ਠੰਡ ਦਾ ਮੌਸਮ ਚੱਲ ਰਿਹਾ ਹੈ, ਸਕੂਲਾਂ ਵਿੱਚ ਵੀ ਸਰਕਾਰ ਨੇ ਛੁੱਟੀਆਂ ਕੀਤੀਆਂ ਹੋਈਆਂ, ਤਾਂ ਬੱਚਿਆਂ ਨੂੰ ਤਾਂ ਬਿਲਕੁਲ ਕਮਰੇ ਦੇ ਵਿੱਚ ਨਿੱਘ ਵਿੱਚ ਰੱਖਣਾ ਚਾਹੀਦਾ।
ਜੀ।
ਬਿਲਕੁਲ ਬਾਹਰ ਠੰਡ ਵਿੱਚ ਜਾਣਾ, ਕੋਠੇ 'ਤੇ ਨਿਕਲਣਾ, ਪਤੰਗ ਉਡਾਉਣਾ, ਇਹਨਾਂ ਤਰ੍ਹਾਂ ਦੀ ਐਕਟੀਵਿਟੀ ਤੋਂ ਦੂਰ ਰਹਿਣਾ ਚਾਹੀਦਾ। ਅਤੇ ਦੂਸਰਾ ਜਿਹੜੀ ਆਪਾਂ ਅੱਜ ਦੇ ਪੋਡਕਾਸਟ ਵਿੱਚ ਗੱਲ ਕੀਤੀ ਹੈ ਕਿ ਬੱਚਿਆਂ ਨੂੰ ਜੰਕ ਫੂਡ ਤੋਂ ਤਾਂ ਬਿਲਕੁਲ ਤਿਆਗਣਾ ਚਾਹੀਦਾ। ਨਾ ਜੇ ਆਪਾਂ ਆਪ ਨਹੀਂ ਖਾਵਾਂਗੇ ਫੇਰ ਹੀ ਬੱਚੇ ਨੂੰ ਕਹਿ ਸਕਾਂਗੇ, ਅਤੇ ਜੇ ਆਪਾਂ ਆਪ ਤਾਂ ਕੋਲਡ ਡਰਿੰਕ ਦੀ ਬੋਟਲ ਖੋਲ੍ਹ ਲਈਏ ਜਾਂ ਆਈਸਕ੍ਰੀਮ ਖਾਈਏ ਅਤੇ ਬੱਚੇ ਨੂੰ ਰੋਕੀਏ, ਉਹ ਫਿਰ ਸੰਭਵ ਨਹੀਂ ਹੋ ਸਕੂਗਾ।
ਬਿਲਕੁਲ ਡਾਕਟਰ ਸਾਹਿਬ, ਸ਼ੁਕਰੀਆ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਹੈ। ਤੇ ਡਾਕਟਰ ਸਾਹਿਬ ਨੇ ਐਂਡ 'ਚ ਜਿਹੜੀ ਗੱਲ ਕੀਤੀ ਹੈ, ਮੈਨੂੰ ਲੱਗਦਾ ਸਾਰਾ ਨਿਚੋੜ ਇਹੀ ਹੈ ਕਿ ਆਪਾਂ ਘਰਾਂ 'ਚੋਂ ਜਿਹੜਾ ਹੈਗਾ ਉਹ ਕਈ ਤਰ੍ਹਾਂ ਦੀਆਂ ਕੰਪਨੀਆਂ, ਆਪਾਂ ਨਾਮ ਕੀ ਲੈਣਾ, ਫੋਨ ਕਰਦੇ ਆ ਕਿ ਸਾਨੂੰ ਫਲਾਣੇ ਹੋਟਲ ਤੋਂ ਆਹ ਚੀਜ਼ ਲਿਆ ਦਿਓ, ਸਾਨੂੰ ਫਲਾਣੇ ਥਾਂ ਤੋਂ ਆਹ ਚੀਜ਼ ਲਿਆ ਦਿਓ। ਤਾਂ ਆਪਾਂ ਜੇ ਆਪ ਖਾਣ ਤੋਂ ਜਿਹੜਾ ਹੈਗਾ ਉਹ ਚੀਜ਼ਾਂ ਪਰਹੇਜ਼ ਕਰਾਂਗੇ ਤਾਂ ਹੀ ਆਪਣੇ ਬੱਚੇ ਬਚਣਗੇ। Ferozepur ਦੇ ਇੱਕ ਛੋਟੇ ਜਿਹੇ ਪਿਆਰੇ ਬੱਚੇ ਮਨਮੀਤ ਸ਼ਰਮਾ ਦੀ ਜਿਹੜੀ ਮੌਤ ਆ, ਉਹਨੇ ਹਿਲਾ ਕੇ ਰੱਖ ਦਿੱਤਾ, ਜਿਵੇਂ ਪਹਿਲਾਂ ਮੈਂ ਕਿਹਾ ਸੀ। ਤਾਂ ਆਪਾਂ ਆਪਣੇ ਬੱਚਿਆਂ ਨੂੰ ਬਚਾਉਣਾ ਕਿਵੇਂ ਆ, ਇਸ ਵਾਸਤੇ ਆਪਾਂ ਨੂੰ ਆਪ ਨੂੰ ਧਿਆਨ ਦੇਣਾ ਪੈਣਾ। ਸਾਡਾ ਇਹ ਪੋਡਕਾਸਟ, ਸਾਡੀ ਇਹ ਗੱਲਬਾਤ ਕਿਵੇਂ ਲੱਗੀ ਹੈ, ਥੱਲੇ ਕਮੈਂਟ ਜ਼ਰੂਰ ਕਰਿਓ ਜਾਂ ਆਪਦੇ ਵਿਚਾਰ ਦੱਸਿਓ ਕਿ ਅੱਗੇ ਨੈਕਸਟ ਮੈਂ ਡਾਕਟਰ ਸਾਹਿਬ ਕੋਲੇ ਕਿਹੜੇ ਸਵਾਲ ਹੋਰ ਲੈ ਕੇ ਆਵਾਂ, ਕਿਉਂਕਿ ਬੱਚਿਆਂ ਦੇ ਡਾਕਟਰ ਨੇ ਤਾਂ ਇਹਨਾਂ ਨੂੰ ਜਿਹੜਾ ਹੈਗਾ ਉਹ ਜਿਹੜੀ ਬਖੂਬੀ ਜਾਣਕਾਰੀ ਹੁੰਦੀ ਹੈ ਕਿ ਬੱਚੇ ਕਿਸ ਚੀਜ਼ ਤੋਂ ਪੀੜਤ ਇਹਨਾਂ ਕੋਲੇ ਆ ਰਹੇ ਆ। ਤਾਂ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਐਪੀਸੋਡ ਤੁਹਾਨੂੰ ਕਿਵੇਂ ਲੱਗਾ। ਹੁਣ ਤੱਕ ਲਈ ਸ਼ੁਕਰੀਆ।
ਧੰਨਵਾਦ।